ਇੱਥੇ ਆਪਾਂ ਉਹ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਤੇ ਨਾਲੇ ਜਿਨ੍ਹਾਂ ਨੇ ਪੰਜਾਬ ਨੂੰ ਵਿਗਾੜਿਆ ਜਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ, ਖੇਤੀ ਨੂੰ ਬਰਬਾਦ ਕੀਤਾ, ਉਹਨਾਂ ਨੂੰ ਤੁਸੀਂ ਪਹਿਲਾਂ ਹੀ ਸਜ਼ਾ ਦੇ ਚੁੱਕੇ ਹੋ। ਹੁਣ ਉਹਦੀ ਵਾਰ-ਵਾਰ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਗਾਹਾਂ ਵਾਲੀਆਂ ਗੱਲਾਂ ਕਰੀਏ, ਅੱਗੇ ਵਾਲੀਆਂ ਗੱਲਾਂ ਕਰੀਏ ਕਿ ਆਪਾਂ ਕੀ ਕਰਨਾ ਹੁਣ। ਸੋ AI ਦਾ ਜ਼ਮਾਨਾ ਆ ਗਿਆ, ਧਰਤੀ ਬਹੁਤ ਜ਼ਿਆਦਾ ਉਪਜਾਊ ਹੈ, ਝੋਟੇ ਦੇ ਸਿਰ ਵਰਗੀ ਧਰਤੀ ਜਿਹਨੂੰ ਪੰਜਾਬੀ 'ਚ ਕਹਿੰਦੇ ਨੇ, ਉਹ ਆਪਣੇ ਕੋਲੇ ਹੈ। ਮੌਸਮ ਹਰੇਕ ਕਿਸਮ ਦਾ ਆਪਣੇ ਕੋਲੇ, ਔਰ ਕੌਮ ਮਿਹਨਤੀ ਹੈ, ਗੁਰੂਆਂ ਦਾ ਆਸ਼ੀਰਵਾਦ ਹੈ,
ਤੁਸੀਂ ਕਾਹਦੇ ਨਾਲ ਲਈ ਤੀ?
ਮੈਂ ਤਾਂ ਸਵੇਰੇ ਹੀ ਲਈ ਆ।
ਸ਼ਹੀਦਾਂ ਦੀਆਂ ਕੁਰਬਾਨੀਆਂ ਨੇ। ਇਦੋਂ ਵਧੀਆ ਕੌਮ, ਇਦੋਂ ਵਧੀਆ ਮਾਹੌਲ ਦੁਨੀਆ 'ਚ ਕਿਸੇ ਖਿੱਤੇ 'ਚ ਹੋਰ ਬਣ ਨਹੀਂ ਸਕਦਾ ਜੀ, ਜਿੰਨਾ ਆਪਣੇ ਕੋਲੇ ਹੈ।
ਜਿਹੜੇ ਗੱਦਾਰ ਹੈਗੇ ਆ।
ਤੇ ਫਿਰ ਵੀ ਆਪਾਂ ਪਿੱਛੇ ਰਹੀਏ ਜਾਂ ਕੰਪੀਟੀਸ਼ਨ ਦੇ ਵਿੱਚ ਭੀੜ ਦਾ ਹਿੱਸਾ ਬਣੀਏ, ਮੈਨੂੰ ਲੱਗਦਾ ਵੀ ਇਹ ਸਹੀ ਗੱਲ ਨਹੀਂ ਹੈਗੀ।
ਪੁਲਿਸ ਤਾਂ ਇਹ ਤੋਂ ਅੱਧੀ ਸਾਂਭ ਨਹੀਂ ਹੁੰਦੀ, ਗੱਲਾਂ ਮਾਰੀ ਜਾਂਦਾ।
ਆਪਾਂ ਨੂੰ ਤਾਂ ਬਹੁਤ ਅੱਗੇ ਰਹਿਣਾ ਚਾਹੀਦਾ, ਲੋਕ ਆਪਾਂ ਨੂੰ ਫੋਲੋ ਕਰਨ, ਆਪਾਂ ਲੋਕਾਂ ਨੂੰ ਕਿਉਂ ਫੋਲੋ ਕਰੀਏ।
ਤੁਸੀਂ ਪੁਲਿਸ ਵਾਲਿਆਂ ਨੂੰ ਸਸਪੈਂਡ ਨਾ ਕਰੋ, ਤੁਸੀਂ ਡਿਸਮਿਸ ਕਰੋ।
ਸੋ ਦੋ ਚਾਰ ਗੱਲਾਂ, ਕਿਉਂਕਿ ਮੈਂ ਖੁਦ ਖੇਤੀ ਨਾਲ ਜੁੜਿਆ ਹੋਇਆ,
ਉਹ ਵੀ ਸਾਰਿਆਂ ਨੂੰ।
ਲੈਣੀ ਆ?
ਛੋਟੇ ਹੁੰਦੇ ਮਤਲਬ ਪਹਿਲਾਂ ਸਾਡੇ, ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਨਾ ਮਾਲਵਾ, ਖਾਸ ਤੌਰ ਤੇ ਸੰਗਰੂਰ ਦੇ ਉਹ ਪਿੰਡ ਜਿਹੜੇ ਸਾਡੇ ਪਿੰਡ ਨੇ, ਬੱਸ ਨਹੀਂ ਉੱਥੇ ਜਾਂਦੀ ਸੀ।
ਆਪਣੇ ਨਾਲੇ ਦੇ ਨਾ ਮੂੰਹ ਕਰ ਲੋ, ਮੈਨੂੰ ਕਰ ਦੋ।
ਇੱਕ ਬੱਸ ਜਾਂਦੀ ਸੀ, ਜੇ ਨਾ ਗਈ ਜਾਂ ਨਾ ਆਈ ਤਾਂ ਚਿਰਾਪੂੰਜੀ ਵਾਂਗੂ ਸਾਰੇ ਮੁਲਕ 'ਚੋਂ ਹੀ ਕੱਟੇ ਜਾਂਦੇ ਸੀ ਬਸ, ਵੀ ਉਹਦੇ ਸਾਡਾ ਦੇਸ਼ ਨਾਲ ਕੋਈ ਲਿੰਕ ਹੀ ਹੈ ਨਹੀਂ।
ਕੱਟ ਭਰੀ।
ਸੋ ਉੱਥੇ ਥੋੜ੍ਹਾ ਜਿਹਾ ਜ਼ਿਆਦਾ ਲੇਟ ਪਹੁੰਚੀ ਹੈ ਤਰੱਕੀ। ਇਸ ਕਰਕੇ ਮੈਂ ਗੱਡੇ ਵੀ ਦੇਖੇ ਹੋਏ ਹੈ, ਜੂਲੇ ਤੇ ਵੀ ਬੈਠਾ ਹੋਇਆ ਮੈਂ, ਫਿਰ ਗੱਡੇ ਤੋਂ ਬਾਅਦ ਫਿਰ ਰੇਹੜੀਆਂ ਆ ਗਈਆਂ
ਉਹ ਯਾਰ ਕਰਨ ਵਾਲੀ ਗੱਲ ਕਰ, ਕਹਾਣੀਆਂ ਸੁਣਾਉਣ ਲੱਗ ਜਾਂਦਾ।
ਰਬੜ ਦੇ ਟਾਇਰਾਂ ਵਾਲੀਆਂ, ਉਹ ਵੀ ਦੋ ਬਲਦਾਂ ਵਾਲੀਆਂ ਸੀ।
ਤੂੰ ਚਾਹੇ ਗੱਡੇ ਤੇ ਬੈਠ, ਚਾਹੇ ਬੱਸ ਤੇ ਬੈਠ।
ਹੁਣ ਵੀ ਝੋਟੇ ਤੇ ਬਹਿ ਜਾ ਯਮਰਾਜ ਦੇ ਤੇ।
ਫਿਰ ਇੱਕ ਬਲਦ ਵਾਲੇ ਰੇਹੜੇ ਆ ਗਏ, ਹਨਾ। ਬਰਸੀਮ ਵੀ ਵੱਢ ਕੇ ਲਿਆਂਦਾ, ਚਰੀ ਵੀ ਵੱਢੀ ਆ, ਕੜਬ ਦੇ ਟਾਂਡੇ ਵੀ ਕੁਤਰੇ ਨੇ।
ਕਣਕ ਦੇ ਸੀਜ਼ਨ 'ਚ ਜੀਰੀ ਰਖਾਈ ਜਾਂਦੇ ਆ ਨਾਲ।
ਕੋਈ ਕੰਮ ਇਹੋ ਜਿਹਾ ਨਹੀਂ ਹੈਗਾ ਜਿਹੜਾ ਜੋ ਇੱਕ ਆਮ ਘਰ ਦਾ, ਇੱਕ ਆਮ ਮਿਡਲ ਕਲਾਸ ਕਿਸਾਨ ਪਰਿਵਾਰ ਦਾ ਜਿਹੜਾ ਮੁੰਡਾ ਹੈ, ਜਵਾਕ ਹੈ, ਉਹ ਕਰਦਾ।
ਫੇਰ ਹੁਣ ਕਿਆ ਕਰੀਏ?
ਮੱਝਾਂ ਵੀ ਚਾਰੀਆਂ ਨੇ ਤੇ ਟੋਭਿਆਂ ਚੋਂ ਮੱਝਾਂ ਕੱਢਣੀਆਂ ਬਹੁਤ ਔਖੀਆਂ ਡਲੇ ਮਾਰ ਮਾਰ ਕੇ, ਹਨਾ। ਤੇ ਰੋਣ ਹੀ ਲੱਗ ਜਾਂਦੇ ਸੀ ਕਈ ਵਾਰ ਤਾਂ ਮੱਝਾਂ ਤੇ ਵੀ ਹੁਣ ਨਿਕਲਿਆ ਹੁਣ ਘਰੇ ਗਾਲਾਂ ਪੈਣਗੀਆਂ।
ਉਹ ਯਾਰ ਅਸੀਂ ਮੱਝਾਂ ਹੀ ਵੇਚਤੀਆਂ, ਇਹ ਗੱਲ ਤੇ ਡਰਦਿਆਂ ਨੇ ਵੀ ਟੋਭੇ ਚੋਂ ਕੱਢਣੀ ਔਖੀ ਆ, ਗਾਹਾਂ ਬੋਲ।
ਉੱਤੋਂ ਮਾਸਟਰ ਦੇ ਮੁੰਡੇ ਸੀ, ਉਹ ਕਹਿੰਦੇ ਤੂੰ ਪੜ੍ਹਦਾ ਕਿਉਂ ਨਹੀਂ? ਮੈਂ ਕਿਹਾ ਪੜ੍ਹਾਂ ਕਿਵੇਂ, ਪਹਿਲਾਂ ਬੂਰੀ ਮੈਂ ਤਾਂ ਨਿਕਲੀ ਟੋਭੇ ਚੋਂ, ਹਨਾ। ਸੋ ਬੜਾ ਕੁਛ ਜ਼ਿੰਦਗੀ 'ਚ, ਬਹੁਤ ਛੋਟੀ ਜਿਹੀ ਜ਼ਿੰਦਗੀ 'ਚ ਹੀ ਬੜਾ ਕੁਛ
ਜਣੀ ਮੈਂਸ ਕਰਕੇ ਨਹੀਂ ਪੜ੍ਹ ਹੋਇਆ ਤੂੰ।
ਬਹੁਤ ਚੰਗਾ
ਜੇ
ਤਾਂ ਆਪਾਂ ਨੇ
ਬਹਾਨਾ।
ਇਹਦਾ ਬਾਪੂ ਮੈਂਸ ਵੇਚ ਕੇ ਦੁੱਧ ਮੁੱਲ ਲੈਂਦਾ ਤਾਂ ਇਹ ਵੀ ਅੱਜ ਚੰਗਾ ਪੜ੍ਹਿਆ ਲਿਖਿਆ ਸੀ ਐਮ ਹੁੰਦਾ, ਕੁਛ ਕਰ ਸਕਦਾ।
ਤਜਰਬੇ ਦੇ ਤੇ। ਸੋ ਤੁਸੀਂ ਇੱਥੇ ਆਏ ਹੋ, ਤੁਸੀਂ ਬਹੁਤ ਸਾਰੇ ਛੋਟੇ ਜ਼ਿਮੀਂਦਾਰ ਵੀ ਹੋਵੋਗੇ, ਵੱਡੇ ਵੀ ਹੋਣਗੇ, ਠੇਕੇ ਤੇ ਜ਼ਮੀਨ ਵੀ ਲੈਂਦੇ ਹੋਣਗੇ, ਹਨਾ, ਕੁਛ ਕਰਨ ਦਾ ਜਜ਼ਬਾ ਵੀ ਹੋਊਗਾ। ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ 'ਚ ਆਈਆਂ ਸੀਗੀਆਂ।
ਉਹ ਪਾਪੜੀਆਂ ਆਪਾਂ ਲੱਭ ਲੱਭ ਕੇ ਖਾਂਦੇ ਹੁੰਦੇ ਤੇ ਬਜ਼ਾਰੋਂ।
ਉਹ ਸਵਾਦ ਹੁੰਦੀਆਂ, ਇਹ ਤਾਂ ਊਈਂ ਆਟਾ ਜਿਹਾ ਚੜ੍ਹਨ ਲੱਗੀ ਜਾਂਦਾ।
ਮੈਂ ਫਿਰ ਡੀਸੀ ਸਾਹਿਬ ਨੂੰ ਬੁਲਾਇਆ, ਮੈਂ ਕੈਬਨਿਟ ਦੀ ਮੀਟਿੰਗ ਬੁਲਾਈ। ਮੈਂ ਕਿਹਾ ਵੀ ਹੁਣ ਹੀ ਕਰਨ ਵਾਲੀਆਂ ਨੇ ਇਹ, ਕਿਉਂਕਿ ਅੱਗੇ ਫਸਲ ਦਾ ਟਾਈਮ ਆ ਜਾਊਗਾ। ਦੇਖੋ, ਕਣਕ ਦੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ, ਕਣਕ ਕਿਉਂਕਿ ਆਪਾਂ ਅੱਧੀ ਤਾਂ ਘਰੇ ਰੱਖਣੀ ਹੁੰਦੀ ਹੈ ਢੋਲ 'ਚ ਪਾ ਕੇ, ਅੱਧੀ ਵੇਚਣੀ ਹੁੰਦੀ ਹੈ। ਸੋ ਕਣਕ ਦੀ ਕੋਈ ਦਿੱਕਤ ਨਹੀਂ ਹੈਗੀ ਚੱਕਣ ਦੀ ਵੀ ਜਾਂ CCL ਦੀ ਵੀ। ਵੈਸੇ ਵੀ ਯੂਕਰੇਨ ਦੀ ਜੰਗ ਕਰਕੇ ਇਸ ਵਾਰ ਪੂਰੇ ਮੁਲਕ 'ਚ ਕਣਕ ਦੀ ਬੜੀ ਮਤਲਬ ਡਿਮਾਂਡ ਹੈ। ਤੇ ਮੈਂ ਫਿਰ ਸੈਂਟਰ ਨੂੰ ਵੀ ਥੋੜ੍ਹਾ ਜਿਹਾ ਤਾਂ
ਕਿਤੇ ਐ ਨਾ ਕਹਿ ਦੀ ਵੀ ਆ ਜੀਰੀ ਦੇ ਥਾਂ ਵੀ ਕਣਕ ਬੀਜ ਲਿਓ, ਭਰੋਸਾ ਕੋਈ ਨਹੀਂ ਇਹਦਾ।
ਦੇਖੋ, ਜਿਹੜਾ 125 ਲੱਖ ਮੀਟ੍ਰਿਕ ਟਨ ਕਣਕ ਦੇਊਗਾ, ਨਖਰੇ ਤਾਂ ਥੋੜ੍ਹੇ ਜਿਹੇ ਕਰੂਗਾ ਨਾ ਫਿਰ ਉਹ। ਸੋ ਮੈਂ ਉਹਨਾਂ ਨੂੰ ਕਹਿ ਦਿੰਦਾ, ਮੈਂ ਤਾਂ ਨਹੀਂ ਦਿੰਦਾ ਤੁਹਾਨੂੰ। ਉਹ ਕਹਿੰਦੇ ਨਹੀਂ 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 ਨਹੀਂ, ਕਣਕ ਤੋਂ ਦੇ ਦਿੱਤੀ ਹਮਨੇ। ਮੈਂ ਤੁਸੀਂ ਤਾਂ ਨੁਕਸ ਕੱਢਣ ਲੱਗ ਜਾਂਦੇ ਹੋ, ਦਾਣਾ ਛੋਟਾ ਹੈ, ਦਾਣਾ ਸੁੰਗੜ ਗਿਆ, ਦਾਣਾ ਫੁੱਲ ਗਿਆ, ਜਾਂ ਸਾਰੀ ਚੱਕੋ ਸਾਡੀ ਚ ਜਾਂ ਤਾਂ ਫਿਰ ਉਹ ਕਹਿੰਦੇ ਸਾਰੇ ਹੀ ਚੱਕਾਂਗੇ, ਤੁਸੀਂ ਜਮਾਂ ਫਿਕਰ ਨਾ ਕਰੋ, ਹਨਾ। ਮੈਂ ਕਿਹਾ ਹਾਂ, ਇਹੀ ਸਾਡੀ ਡਾਲਾ ਖੋਲ੍ਹਣ ਸਾਰ ਸਾਡੀ ਤੁਲਣੀ ਚਾਹੀਦੀ ਹੈ ਬਸ। ਤੇ ਕਣਕ ਤਾਂ ਚਲੋ ਆਪਣੀ ਆਪਦੀ ਖੁਰਾਕ ਵੀ ਹੈ।
ਜੇ ਸੁਖਬੀਰ ਬਾਦਲ ਬੋਲਦਾ ਹੁੰਦਾ, ਇਹ ਥਾਂ ਮੁੱਖ ਮੰਤਰੀ ਹੁੰਦਾ, ਹੁਣ ਮੈਂ ਦੋ ਤਿੰਨ ਵਾਰ ਬੋਲੇ ਸੋ ਨਿਹਾਲ ਹੋ ਜਾਣੀ ਸੀ।
ਹੁਣ ਗੱਲ ਦੋ ਤਿੰਨ ਗੱਲਾਂ ਨੇ, ਜਿਵੇਂ ਹੁਣ ਆਪਾਂ ਯੂਨੀਵਰਸਿਟੀ ਇੱਥੇ।